Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਮਿਨੀਆਪੋਲਿਸ ਸ਼ੂਟਿੰਗ ਸੰਬੰਧੀ ਗੱਲਬਾਤ ਕਰਾਂਗੇ, ਕੀ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ। ਦੂਜਾ, ਵੈਕਸੀਨ ਮਾਮਲੇ ਵਿੱਚ CDC ਦੇ ਡਾਇਰੈਕਟਰ ਨੂੰ ਫਾਇਰ ਕੀਤਾ ਗਿਆ, ਨੌਕਰੀ ਤੋਂ ਕੱਢ ਦਿੱਤਾ ਗਿਆ। ਇੱਕ ਸ਼ਿਕਾਗੋ ਦੇ ਨੇੜੇ ਨੇਵੀ ਬੇਸ ਨੂੰ ਆਈਸ ਦੇ ਆਪਰੇਸ਼ਨ ਵਜੋਂ ਵਰਤਣ ਦਾ ਮਾਮਲਾ ਆ, ਰੌਲਾ ਕੀ ਹੈ ਇਸ ਮਾਮਲੇ ਦੇ ਵਿੱਚ? ਤੇ CIA ਦੇ ਰਸ਼ੀਆ ਦੇ ਐਕਸਪਰਟ ਨੂੰ ਹਟਾਉਣ ਦਾ ਮਾਮਲਾ ਸਾਹਮਣੇ ਆਇਆ ਤੇ ਆਖਰ ਦੇ ਵਿੱਚ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ S/e/x Education ਸੰਬੰਧੀ ਨਵਾਂ ਐਲਾਨ ਕੀਤਾ ਗਿਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਕੱਲ 27 ਅਗਸਤ ਨੂੰ ਪਹਿਲੀ ਸਕੂਲ ਦੀ ਜਿਹੜੀ ਮਾਸ ਸ਼ੂਟਿੰਗ ਆ, ਅਨੂੰਸੀਏਸ਼ਨ ਕੈਥੋਲਿਕ ਚਰਚ ਦੇ ਵਿੱਚ ਮਿਨੀਆਪੋਲਿਸ ਦੇ ਵਿੱਚ ਇੱਕ ਵਿਅਕਤੀ ਨੇ ਗੋਲੀ ਚਲਾਈ ਜਿਹੜੀ ਚਰਚ ਦੀ ਵਿੰਡੋ ਦੇ ਥਰੂ। ਕੱਲ ਵੀ ਆਪਾਂ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਸੀ। ਦੋ ਬੱਚਿਆਂ ਦੀ ਮੌਤ ਹੋ ਗਈ, ਇੱਕ ਦੀ ਉਮਰ 8 ਸਾਲ ਸੀ, ਦੂਜੇ ਦੀ ਉਮਰ 10 ਸਾਲ ਸੀ। 14 ਹੋਰ ਬੱਚੇ ਜ਼ਖਮੀ ਹੋਏ, ਤਿੰਨ ਵੱਡੇ ਜਿਹੜੇ ਐਲਡਰ ਸੀਗੇ ਉਹ ਜ਼ਖਮੀ ਹੋਏ ਆ। ਜਿਹੜਾ ਅਟੈਕਰ ਆ, ਜਿਹੜਾ ਸ਼ੂਟਰ ਸੀ ਜਿਹਨੇ ਗੋਲੀ ਚਲਾਈ, 23 ਸਾਲਾਂ ਦਾ ਇਹ ਰੋਬਿਨ ਵੈਸਟਮੈਨ ਇਹਦਾ ਨਾਂ ਦੱਸਿਆ ਜਾ ਰਿਹਾ। ਰਾਈਫਲ ਸੀ ਇਹਦੇ ਕੋਲ, ਇੱਕ ਸ਼ਾਟਗਨ ਸੀ, ਪਿਸਟਲ ਸੀ। ਅਟੈਕ ਕਰਨ ਤੋਂ ਬਾਅਦ ਵੈਸਟਮੈਨ ਨੇ ਆਪਣੇ ਆਪ ਨੂੰ ਪਾਰਕਿੰਗ ਲੋਟ ਦੇ ਵਿੱਚ ਗੋਲੀ ਮਾਰ ਲਈ। ਇਹ ਘਟਨਾ ਨੇ ਸਾਰੇ ਅਮਰੀਕਾ ਨੂੰ ਇੱਕ ਵਾਰੀ ਹਿਲਾ ਕੇ ਰੱਖ ਦਿੱਤਾ ਔਰ ਜਿਹੜੀ ਗਨ ਵਾਇਲੈਂਸ, ਮਾਸ ਸ਼ੂਟਿੰਗ ਦੀਆਂ ਘਟਨਾਵਾਂ ਪਿਛਲੇ ਸਮੇਂ ਵਿੱਚ ਹੁੰਦੀਆਂ, ਉਹਨਾਂ ਨੂੰ ਕਿੱਦਾਂ ਰੋਕਿਆ ਜਾ ਸਕਦਾ, ਇਹਦੇ ਉੱਤੇ ਇੱਕ ਵਾਰੀ ਫੇਰ ਸਵਾਲੀਆ ਚਿੰਨ੍ਹ ਲੱਗ ਗਿਆ, ਕਿਉਂਕਿ ਸਾਰਾ ਕੁਝ ਚਰਚ ਦੇ ਅੰਦਰ ਹੋਇਆ। ਟੀਚਰ ਜਿਹੜੇ ਆ ਉਹਨਾਂ ਨੇ ਬੱਚਿਆਂ ਨੂੰ ਬਚਾਇਆ ਆਪਣੀਆਂ ਬਾਡੀਜ਼ ਦੇ ਨਾਲ, ਇੱਥੋਂ ਤੱਕ ਕਿ ਨਿਆਣਿਆਂ ਦੇ ਮੂਹਰੇ ਹੋ ਕੇ ਉਹਨਾਂ ਨੇ ਬਚਾਇਆ ਉਹਨਾਂ ਨੂੰ। ਸਟੂਡੈਂਟਸ ਜਿਹੜੇ ਆ ਉਹ ਉਹਦੇ ਸਾਰੇ ਕੁਝ ਦੇ ਥੱਲੇ ਲੁਕੇ ਔਰ ਜਿਹੜੇ ਪ੍ਰੀ ਸਕੂਲਰ ਸੀਗੇ ਉਹ ਉਹਦੇ ਵਿੱਚ ਥੱਲੇ ਜਿਹੜੇ ਹੋ ਗਏ ਤੇ ਉਹਨਾਂ ਨੇ ਜਿਹੜੀ ਪਲੇ ਕਿਚਨ ਦੇ ਵਿੱਚ ਲੁਕਾ ਕੇ ਆਪਣੇ ਆਪ ਨੂੰ ਬਚਾਅ ਕੀਤਾ। ਟੀਚਰਸ ਤੇ ਕੁਝ ਜਿਹੜੇ ਵੱਡੇ ਸਟੂਡੈਂਟ ਸੀਗੇ, ਓਲਡ ਸਟੂਡੈਂਟ ਸੀਗੇ, ਉਹਨਾਂ ਨੇ ਬਹੁਤ ਕੁਇਕਲੀ ਇਹ ਸਾਰੇ ਕੁਝ ਦੇ ਉੱਤੇ ਐਕਟ ਕੀਤਾ ਤੇ ਦੂਜਿਆਂ ਨੂੰ ਬਚਾਇਆ। ਜੇ ਇਹ ਟੀਚਰ ਬੱਚਿਆਂ ਦਾ ਬਚਾਅ ਨਾ ਕਰਦੇ ਤੇ ਜੇ ਵੱਡੇ ਬੱਚੇ ਛੋਟੇ ਬੱਚਿਆਂ ਦਾ ਬਚਾਅ ਨਾ ਕਰਦੇ, ਇਹਦੇ ਨਾਲ ਮੌਤਾਂ ਹੋਰ ਜ਼ਿਆਦਾ ਹੋ ਸਕਦੀਆਂ ਸੀ। ਪੁਲਿਸ ਤੇ FBI ਜਿਹੜੀ ਉਸ ਤੋਂ ਬਾਅਦ ਸੀਨ ਦੇ ਉੱਤੇ ਦੌੜੀ ਆਈ ਆ। ਫੈਮਲੀਜ਼ ਜਿਹੜੀਆਂ ਨੇ ਉਹਨਾਂ ਨੂੰ ਬਹੁਤ ਵੱਡਾ ਟਰਾਮਾ ਆ। ਪੇਰੈਂਟਸ ਜਿਹੜੇ ਸੀਗੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਲੱਭਣ ਦੇ ਲਈ ਉੱਥੇ ਦੌੜੇ। ਬਹੁਤ ਸਾਰੇ ਬੱਚਿਆਂ ਨੇ ਮਤਲਬ ਇਦਾਂ ਦੱਸਿਆ ਕਿ ਕਿੱਦਾਂ ਉਹਨਾਂ ਦੇ ਕਲਾਸਮੇਟਸ ਦੇ ਵਿੱਚੋਂ ਮਤਲਬ ਖੂਨ ਵਗ ਰਿਹਾ ਸੀ, ਕਿੱਦਾਂ ਉਹ ਆਪਣੇ ਬੇਸਮੈਂਟਸ ਦੇ ਵਿੱਚ ਥੱਲੇ ਲੁਕੇ ਆ ਤੇ ਕਿਸ ਤਰੀਕੇ ਦੇ ਨਾਲ ਮਤਲਬ ਉਹਨਾਂ ਨੂੰ ਸਾਫ਼ ਤੌਰ ਤੇ ਦਿਸ ਰਿਹਾ ਸੀ ਕਿ ਅੱਜ ਸਾਰਿਆਂ ਨੇ ਮਾਰੇ ਜਾਣਾ ਆ। ਕਮਿਊਨਿਟੀ ਜਿਹੜੀ ਵਿਜਲਸ ਹੋਏ ਆ ਇਹਦੇ ਉੱਤੇ, ਇਸੇ ਕੱਲ ਜਦੋਂ ਹੋਏ ਆ ਤੇ ਉਸੇ ਸ਼ਾਮ ਨੂੰ ਜਿਹੜੇ ਵਿਜਲ ਹੋਏ ਆ, ਪੇਰੈਂਟਸ ਇਸੇ ਤਰ੍ਹਾਂ ਜਿਹੜੇ ਨੇਬਰ ਸੀਗੇ, ਉਹ ਬਹੁਤ ਵੱਡੇ ਸ਼ੌਕ ਦੇ ਵਿੱਚ ਆ। ਪੁਲਿਸ ਚੀਫ ਨੇ ਇਸ ਚੀਜ਼ ਨੂੰ ਕਿਹਾ ਕਿ ਸ਼ੀਰ ਕ੍ਰੂਐਲਿਟੀ, ਉਹਨੇ ਖਾਸ ਤੌਰ ਦੇ ਉੱਤੇ ਕਿਹਾ, ਮੇਅਰ ਨੇ ਕਿਹਾ ਕਿ ਇਹ ਬੱਚੇ ਜਿਹੜੇ ਆ ਸੱਚਮੁੱਚ ਅਰਦਾਸ ਕਰ ਰਹੇ ਸੀ ਤੇ ਇਹ ਸਾਰੀ ਕੁਝ ਜਿਹੜੀ ਆ ਗਨਸ ਦੇ ਨਾਲ ਸਟ੍ਰੈਸ ਪੈਦਾ ਹੋਈ ਆ। ਜਿਹੜਾ ਵੈਸਟਨ ਸੀ, ਇਹਦਾ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ। ਸਾਰੇ ਵੈਪਨ ਜਿਹੜੇ ਨੇ ਕਾਨੂੰਨੀ ਤੌਰ ਤੇ ਖਰੀਦੇ ਸੀ ਤੇ ਰੀਸੈਂਟ ਜਿਹੜੇ ਅਥਾਰਟੀਜ਼ ਔਰ ਇਨਵੈਸਟੀਗੇਸ਼ਨ ਕਰ ਰਹੀਆਂ ਕਿ ਇਹਦੇ ਪਿੱਛੇ ਕਾਰਨ ਕੀ ਸੀ। ਵੱਡਾ ਇਸ਼ੂ ਇਹ ਆ ਕਿ ਮਿਨੀਆਪੋਲਿਸ ਦੇ ਵਿੱਚ ਜਿਹੜੇ ਗਨ ਲਾਜ਼ ਨੇ ਬਹੁਤ ਸਖਤ ਨੇ ਤੇ ਲੀਡਰ ਕਹਿੰਦੇ ਆ ਅਮਰੀਕਾ ਦੇ ਵਿੱਚ ਜਿਹੜਾ ਕਲਚਰ ਆ ਇਹ ਵਾਇਲੈਂਸ ਦਾ, ਇਹ ਜਿਹੜੇ ਗਨਜ਼ ਸੌਖੀਆਂ ਮਿਲਣ ਕਰਕੇ ਆ। ਅਮਰੀਕਾ ਦੇ ਵਿੱਚ ਮਾਸ ਸ਼ੂਟਿੰਗਸ ਜ਼ਿਆਦਾ ਹੁੰਦੀਆਂ ਕਿਸੇ ਵੀ ਡਿਵੈਲਪਡ ਕੰਟਰੀ ਦੇ ਮੁਕਾਬਲੇ ਦੇ ਵਿੱਚ ਤੇ ਇਹ ਇੰਨੇ ਜ਼ਿਆਦਾ ਹੁੰਦੀਆਂ ਕਿ ਬਹੁਤ ਕਮਿਊਨਿਟੀਜ਼ ਦੇ ਉੱਤੇ ਇਹਦਾ ਅਸਰ ਪੈਂਦਾ। ਆਮ ਤੌਰ ਤੇ ਸਕੂਲਾਂ ਦੇ ਵਿੱਚ, ਚਰਚਸ ਦੇ ਵਿੱਚ, ਸ਼ਾਪਿੰਗ ਮਾਲਸ ਦੇ ਵਿੱਚ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਵਰਕ ਪਲੇਸਸ ਦੇ ਵਿੱਚ ਕੋਈ ਮਤਲਬ ਉੱਥੇ ਕੋਈ ਵੀ ਸੇਫ ਨਹੀਂ ਆ। ਇਹ ਜਿਹੜੀ ਈਜ਼ੀ ਅਵੇਲੇਬਿਲਟੀ ਆ ਇਹਨਾਂ ਫਾਇਰ ਆਰਮਸ ਦੀ, ਜਿਹਦੇ ਵਿੱਚ ਅਸੌਲਟ ਸਟਾਈਲ ਰਾਈਫਲਸ ਨੇ, ਉਹ ਜ਼ਿਆਦਾ ਨੁਕਸਾਨ ਕਰਦੀਆਂ। ਪੋਲੀਟੀਕਲ ਡਿਵਾਈਡ ਆ ਕਲੀਅਰ ਕੱਟ ਇਹਦੇ ਉੱਤੇ ਯੂਐਸ ਪੋਲਿਟਿਕਸ ਦੇ ਵਿੱਚ। ਕੁਝ ਜਿਹੜੇ ਕਹਿੰਦੇ ਆ ਕਿ ਸਖਤ ਕਾਨੂੰਨ ਹੋਣੇ ਚਾਹੀਦੇ ਆ ਤੇ ਕੁਝ ਕਹਿੰਦੇ ਆ ਇਹ ਕਾਨੂੰਨ ਸਖਤ ਨਹੀਂ ਹੋਣੇ ਚਾਹੀਦੇ। ਅਗਲੀ ਗੱਲਬਾਤ, ਸੀਡੀਸੀ ਦੀ ਡਾਇਰੈਕਟਰ ਆ ਸੁਸਾਨ ਮੌਨਰੇਜ਼। ਸੁਸਾਨ ਮੌਨਰੇਜ਼ ਨੂੰ ਮਤਲਬ ਬਾਹਰ ਕੱਢ ਦਿੱਤਾ ਗਿਆ, ਨੌਕਰੀ ਤੋਂ ਹਟਾ ਦਿੱਤਾ ਗਿਆ, ਫਾਇਰ ਕਰ ਦਿੱਤਾ ਗਿਆ ਵਾਈਟ ਹਾਊਸ ਦੁਆਰਾ, ਜਦੋਂ ਉਹਨੇ ਵੈਕਸੀਨ ਪਾਲਿਸੀ ਉੱਤੇ ਆਪਣਾ ਨਜ਼ਰੀਆ ਬਦਲਣ ਤੋਂ ਨਾ ਕਰ ਦਿੱਤੀ। ਉਹ ਵੈਕਸੀਨ ਪਾਲਿਸੀ ਜਿਹਨੂੰ health secretary Robert F Kennedy junior push ਕਰ ਰਿਹਾ ਕਿ ਇਸ ਹਿਸਾਬ ਦੇ ਨਾਲ ਵੈਕਸੀਨ ਜਿਹੜੀ ਲੱਗੂਗੀ ਜਾਂ ਵੈਕਸੀਨ ਹੋਣੀ ਚਾਹੀਦੀ ਹੈ। ਕੈਨੇਡੀ ਤੇ ਟਰੰਪ ਐਡਮਿਨਿਸਟ੍ਰੇਸ਼ਨ ਚਾਹੁੰਦੇ ਆ ਕਿ ਉਹ ਜਿਹੜੀ ਕੋਵਿਡ-19 ਵੈਕਸੀਨ ਦੀ ਅਪਰੂਵਲ ਨੈਰੋ ਕੀਤੀ ਜਾਵੇ ਤੇ ਜਿਹੜੇ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਸੀਨੀਅਰ ਸਟਾਫ ਆ ਸੀਡੀਸੀ ਦਾ, ਨੂੰ ਫਾਇਰ ਕਰ ਦਿੱਤਾ। ਜਿਹੜੀ ਇਹ ਸੀਗੀ ਡਾਇਰੈਕਟਰ, ਇਹਨੇ ਨਾ ਕਰ ਦਿੱਤੀ ਸੀ ਕਿ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ। ਹੁਣ ਉਹਦੇ ਵਕੀਲ ਕਹਿੰਦੇ ਆ ਕਿ ਉਹਨੂੰ ਸਿਰਫ ਰਾਸ਼ਟਰਪਤੀ ਫਾਇਰ ਕਰ ਸਕਦਾ ਆ, ਸੋ ਟੈਕਨੀਕਲੀ ਉਹ ਹਜੇ ਵੀ ਆਪਣੀ ਜੌਬ ਹੋਲਡ ਕਰਦੀ ਆ। ਵਾਈਟ ਹਾਊਸ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਇਹ ਨੌਕਰੀ ਤੋਂ ਬਾਹਰ ਜਾ ਚੁੱਕੀ ਆ। ਫਾਇਰ ਕਰਨ ਤੋਂ ਬਾਅਦ ਕਈ ਸਾਰੇ ਜਿਹੜੇ ਸੀਨੀਅਰ ਸੀਡੀਸੀ ਦੇ ਅਫੀਸ਼ੀਅਲ ਸੀਗੇ, chief medical officer, infectious disease head, top vaccine expert, ਸਾਰਿਆਂ ਨੇ ਉਸ ਪ੍ਰੋਟੈਸਟ ਵਜੋਂ ਰਿਜ਼ਾਈਨ ਕਰ ਦਿੱਤਾ। ਇੱਕ ਤਰੀਕੇ ਨਾਲ ਇਹਨਾਂ ਦਾ ਸਾਰਾ ਤਾਣਾ ਬਾਣਾ ਜਿਹੜਾ ਹਿੱਲ ਗਿਆ। ਆਪਾਂ ਜਾਣਦੇ ਹਾਂ ਕਿ ਕੈਨੇਡੀ ਨੇ ਅਨਾਉਂਸ ਕੀਤੀ ਸੀ ਨਵੀਂ ਕੋਵਿਡ-19 ਦੀ ਵੈਕਸੀਨ ਕਿ ਇਹ ਸਿਰਫ ਹਾਈ ਰਿਸਕ ਗਰੁੱਪਸ ਜਿਹੜੇ 65 ਸਾਲ ਤੋਂ ਉੱਤੇ ਨੇ, ਉਹਨਾਂ ਵਿੱਚ ਹੀ ਅਪਰੂਵ ਕੀਤੀ ਜਾਣੀ ਹੈ, ਨਾ ਕਿ ਹਰ ਇੱਕ ਲਈ ਜਿਹੜਾ 6 ਮਹੀਨੇ ਮਤਲਬ ਜਾਂ ਜਿਹੜਾ ਮਤਲਬ ਕੋਈ ਵੀ 6 ਮਹੀਨੇ ਤੋਂ ਵੱਧ ਹੈਗਾ, ਉਹ ਹਰ ਇੱਕ ਲਈ ਨਹੀਂ ਕੀਤੀ ਜਾਣੀ, ਕੁਝ ਕੇਸਸ ਦੇ ਵਿੱਚ ਇਹ ਕੀਤੀ ਜਾਣੀ, ਕਿਉਂਕਿ ਆਪਾਂ ਜਾਣਦੇ ਹਾਂ ਕਿ Robert F Kennedy junior vaccine ਤੇ ਬਹੁਤਾ ਯਕੀਨ ਨਹੀਂ ਰੱਖਦੇ। ਖਾਸ ਤੌਰ ਦੇ ਉੱਤੇ ਜਿਹੜੀ ਮੈਸੇਂਜਰ RNA vaccine ਹੈ, ਜਿਹੜੀ ਕੋਵਿਡ ਦੀ ਵੈਕਸੀਨ ਹੁਣ ਬਣਾਈ ਗਈ ਆ ਉਸ ਟੈਕਨੀਕ ਦੇ ਨਾਲ, ਉਹਦੇ ਉੱਤੇ ਬਹੁਤਾ ਇਹਨਾਂ ਦਾ ਭਰੋਸਾ ਨਹੀਂ ਹੈ। ਹੁਣ ਇਹਦੇ ਨਾਲ ਹੋਇਆ ਕੀ ਆ ਕਿ ਇਹ ਸਾਰਾ ਕੁਝ ਬਜਟ ਕੱਟਸ ਤੋਂ ਜਿਹੜਾ ਬਾਅਦ ਆ ਰਿਹਾ ਤੇ ਜੌਬ ਜਾ ਰਹੀਆਂ ਆ, ਗਨ ਅਟੈਕ ਜਿਹੜੇ ਹੋ ਰਹੇ ਆ CDC ਦੇ ਹੈੱਡਕੁਆਟਰ ਦੇ ਉੱਤੇ, ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਹੋਇਆ ਸੀ, ਆਪਾਂ ਸਾਰੇ ਜਾਣਦੇ ਹਾਂ, ਪੁਲਿਸ ਆਫੀਸਰ ਦੀ ਮੌਤ ਹੋ ਗਈ ਸੀ। ਸੋ ਕਿਉਂਕਿ ਵੈਕਸੀਨ ਬਾਰੇ ਕੈਨੇਡੀ ਨੇ ਬਹੁਤ ਵਾਰੀ ਸਵਾਲ ਕੀਤੇ HHS secretary ਨੇ, ਤੇ ਵੈਕਸੀਨ ਐਡਵਾਈਜ਼ਰ ਨੂੰ ਫਾਇਰ ਕੀਤਾ ਤੇ ਜਿਹੜੀ ਮੈਸੇਂਜਰ RNA vaccine ਦੀ ਰਿਸਰਚ ਆ, ਉਹਦੀ ਫੰਡਿੰਗ ਰੋਕ ਦਿੱਤੀ, ਕਿ ਜਿਹੜੀ ਇੱਕ ਰਵਾਇਤੀ ਤਰੀਕੇ ਨਾਲ ਵੈਕਸੀਨ ਬਣਦੀ ਆ। ਰਵਾਇਤੀ ਤਰੀਕੇ ਦਾ ਮਤਲਬ ਇਹ ਆ ਕਿ 10 ਸਾਲ ਲੱਗ ਜਾਂਦੇ ਇੱਕ ਨਵੀਂ ਵੈਕਸੀਨ ਬਣਾਉਣ ਨੂੰ। ਉਸ ਹਿਸਾਬ ਨਾਲ ਜਿਹੜੀ ਵੈਕਸੀਨ ਬਣਦੀ ਆ, ਉਹੀ ਵੈਕਸੀਨ ਸਹੀ ਆ। ਮੈਸੇਂਜਰ RNA ਬਹੁਤ ਤੇਜ਼ੀ ਦੇ ਨਾਲ ਵੈਕਸੀਨ ਬਣਾਉਂਦੀ ਹੈ ਔਰ ਐਡਵਾਂਸ ਟੈਕਨੀਕ ਮੰਨੀ ਜਾਂਦੀ ਹੈ। ਇਹਨੂੰ ਇਹਨਾਂ ਨੇ ਨਹੀਂ ਮੰਨਿਆ। ਸੈਨੇਟਰ ਬਿਲ ਕੈਸਡੀ ਜਿਹੜੇ ਆ, ਜਿਨ੍ਹਾਂ ਨੇ ਕੈਨੇਡੀ ਨੂੰ ਕਨਫਰਮ ਕਰਨ ਦੇ ਵਿੱਚ ਮਦਦ ਕੀਤੀ ਆ, ਉਹਨਾਂ ਨੇ ਇਸ CDC ਦੀ ਇਹਦੇ ਜਾਣ ਦੇ ਉੱਤੇ, ਜਿਹੜੀ ਮੋਨਰੈਸ ਦੇ ਜਾਣ ਦੇ ਉੱਤੇ ਕਿਹਾ ਕਿ ਇਹ ਜਾਣਾ ਠੀਕ ਨਹੀਂ ਆ ਤੇ ਵੈਕਸੀਨ ਦੇ ਉੱਤੇ ਉਹਦਾ ਸਟੈਂਡ ਸਹੀ ਸੀ। ਇਸ ਚੀਜ਼ ਦੇ ਨਾਲ ਜਿਹੜੇ JRF Kennedy junior ਨੇ, ਉਹ ਹੋਰ ਜ਼ਿਆਦਾ ਗੁੱਸੇ ਦੇ ਵਿੱਚ ਆਏ ਆ। ਐਕਸਪਰਟ ਇਸ ਗੱਲ ਦੇ ਉੱਤੇ ਕਹਿ ਰਿਹਾ ਹੈ ਕਿ ਜਿਹੜੀਆਂ ਇਹ ਚੇਂਜਸ ਨੇ, ਇਹਦੇ ਨਾਲ CDC ਜਿਹੜੀ ਕਮਜ਼ੋਰ ਹੋਊਗੀ, ਮਿਸਇਨਫੋਰਮੇਸ਼ਨ ਫੈਲੂਗੀ ਤੇ ਰਿਸਕ ਜਿਹੜਾ ਜ਼ਿਆਦਾ ਇਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ। ਕੈਨੇਡੀ ਨੇ ਬਾਰ-ਬਾਰ ਜਿਹੜੇ ਮੌਨਰੇਸ ਨੂੰ ਕਿਹਾ ਸੀ ਕਿ ਰਿਜ਼ਾਈਨ ਕਰ ਜਾਵੇ ਜੇ ਉਹ ਇਹਨਾਂ ਚੇਂਜਸ ਨੂੰ ਬੈਕ ਨਹੀਂ ਕਰਦੀ, ਮਤਲਬ ਕੈਨੇਡਾ ਦੀ ਪਾਲਿਸੀ ਦੀ ਸਪੋਰਟ ਨਹੀਂ ਕਰਦੀ ਤੇ ਜਾਂ ਜਿਹੜੀ ਟਰੰਪ ਦੀ ਜਿਹੜੀ ਹੈਲਥ ਏਜੰਡਾ ਆ, ਉਹਦੀ ਸਪੋਰਟ ਨਹੀਂ ਕੀਤੀ ਜਾ ਰਹੀ। ਸੋ ਅੰਤ ਦੇ ਵਿੱਚ ਉਹਨਾਂ ਨੂੰ ਫਾਇਰ ਕਰ ਦਿੱਤਾ ਗਿਆ। ਅਗਲੀ ਗੱਲਬਾਤ ਇਹ ਆ ਕਿ ਟਰੰਪ ਐਡਮਿਨਿਸਟ੍ਰੇਸ਼ਨ ਇੱਕ ਨਵਾਂ ਕਦਮ ਚੱਕਣਾ ਚਾਹੁੰਦੇ ਆ। ਕਦਮ ਇਹ ਚੱਕਣਾ ਚਾਹੁੰਦੇ ਆ ਕਿ ਸ਼ਿਕਾਗੋ ਦੇ ਨੇੜੇ ਇੱਕ ਨੇਵੀ ਬੇਸ ਆ, ਨੇਵਲ ਸਟੇਸ਼ਨ ਗ੍ਰੇਟ ਲੇਕਸ ਉਹਨੂੰ ਕਹਿੰਦੇ ਆ। ਇਹ ਉਸ ਸ਼ਿਕਾਗੋ ਦੇ ਨੇੜੇ ਦੇ ਜਿਹੜੇ ਨੇਵੀ ਬੇਸ ਆ, ਉਹਨੂੰ ਇਮੀਗ੍ਰੇਸ਼ਨ ਐਨਫੋਰਸਮੈਂਟ ਦੀ, ਆਈਸ ਦੀ, ਉਹਦੇ ਜਿਹੜੇ ਆਪਰੇਸ਼ਨਸ ਨੇ, ਜਿਹੜੇ ਉਹਨਾਂ ਨੇ ਸਾਰੇ ਕੰਮਕਾਰ ਕਰਨੇ ਆ, ਉਹਦੀ ਹੱਬ ਬਣਾਉਣਾ ਚਾਹੁੰਦੇ ਆ। ਆਈਸ ਦਾ ਗੋਲ ਕੀ ਆ? ਟਰੰਪ ਅਫੀਸ਼ੀਅਲਸ, ਸਪੈਸ਼ਲੀ ਜਿਹੜੇ ਸਟੀਫਨ ਮਿਲਰ ਨੇ, ਉਹ ਚਾਹੁੰਦੇ ਆ ਕਿ ਅਸੀਂ ਇੱਕ ਦਿਨ ਦੇ ਵਿੱਚ 3000 ਇਮੀਗ੍ਰੇਸ਼ਨ ਅਰੈਸਟ ਕਰਨੀ ਹੈ, ਉਹ 3000 ਕੱਚਾ ਬੰਦਾ ਰੋਜ਼ ਫੜਨਾ। DHS secretary ਨੇ ਕ੍ਰਿਸਟੀ ਨੋਇਮ, ਉਹ ਕਹਿੰਦੇ ਆ ਵੀ ਜਲਦੀ ਜਿਹੜੀ ਆਈਸ ਆ, ਮਤਲਬ ਆਈਸ ਸਟ੍ਰਾਈਕ ਟੀਮ ਆ, ਸ਼ਿਕਾਗੋ ਦੇ ਵਿੱਚ ਹੋਊਗੀ। ਸ਼ਿਕਾਗੋ ਆਪਾਂ ਜਾਣਦੇ ਸੈਂਕਚੁਰੀ ਸਿਟੀ ਹੈ, ਡੈਮੋਕ੍ਰੈਟ ਮੇਅਰ ਆ। ਹੁਣ ਨੇਵਲ ਬੇਸ ਦਾ ਰੋਲ ਇੱਥੇ ਕੀ ਹੋਊਗਾ? DHS ਨੂੰ ਇਹ ਪੁੱਛਿਆ ਗਿਆ ਕਿ ਜਿਹੜਾ ਇਹ ਕਿਹਾ ਗਿਆ ਕਿ ਜਿਹੜਾ ਬੇਸ ਆ, ਇਹਨੂੰ ਜਿਹੜਾ ਤੁਸੀਂ ਆਈਸ ਨੂੰ ਸਪੋਰਟ ਕਰੋ, ਉਹਨੂੰ ਫੈਸਿਲਿਟੇਟ ਕਰੋ ਜੋ ਕੁਝ ਉਹਨਾਂ ਨੂੰ ਇੱਥੇ ਚਾਹੀਦਾ ਆ। ਰਿਪੋਰਟ ਹਜੇ ਵੀ ਅੰਡਰ ਰਿਵਿਊ ਆ, ਹਜੇ ਤੱਕ ਅਪਰੂਵ ਨਹੀਂ ਹੋਈ। ਐਡਮਿਨਿਸਟ੍ਰੇਸ਼ਨ ਇਹ ਵੀ ਪਲਾਨ ਕਰ ਰਿਹਾ ਆ ਕਿ ਹਜ਼ਾਰਾਂ ਹੀ ਟਰੂਪਸ, ਜਿਹਦੇ ਚ ਨੈਸ਼ਨਲ ਗਾਰਡਸ ਨੇ, ਮੇਬੀ ਐਕਟਿਵ ਡਿਊਟੀ ਸੋਲਜਰ ਵੀ ਹੋਣ, ਉਹਨਾਂ ਨੂੰ ਸ਼ਿਕਾਗੋ ਭੇਜਿਆ ਜਾਵੇ ਤਾਂ ਕਿ ਉਹ ਇਮੀਗ੍ਰੇਸ਼ਨ ਐਨਫੋਰਸਮੈਂਟ ਨੂੰ ਬੈਕ ਕਰ ਸਕਣ। ਹੁਣ ਇੱਥੇ ਆ ਕੇ ਰੌਲੇ ਵਾਲੀ ਗੱਲ ਸ਼ੁਰੂ ਹੋ ਜਾਂਦੀ ਹੈ। ਗਵਰਨਰ ਇਲੀਨੋਇਸ, ਕਿਉਂਕਿ ਇਲੀਨੋਇਸ ਜਿਹੜਾ ਸ਼ਿਕਾਗੋ ਇਲੀਨੋਇਸ ਦੇ ਵਿੱਚ ਪੈਂਦਾ ਤੇ ਇਲੀਨੋਇਸ ਦੇ ਗਵਰਨਰ ਜੇਬੀ ਪ੍ਰਿਟਜ਼ਰ ਨੇ ਇਸ ਗੱਲ ਦੀ ਬਹੁਤ ਸਖਤ ਸ਼ਬਦਾਂ ਦੇ ਵਿੱਚ ਵਿਰੋਧਤਾ ਕੀਤੀ ਆ। ਉਹ ਕਹਿੰਦੇ ਸ਼ਿਕਾਗੋ ਨੂੰ ਇਹ ਫੌਜ ਨਹੀਂ ਚਾਹੀਦੀ ਤੇ ਫੈਡਰਲ ਸਰਕਾਰ ਨੇ ਸਾਡੇ ਨਾਲ ਸਲਾਹ ਨਹੀਂ ਕੀਤੀ। ਜਦੋਂ ਐਲਏ ਦੇ ਵਿੱਚ ਇਹ ਜਿਹੜੇ ਭੇਜੇ ਗਏ ਸੀ ਉੱਥੇ ਟਰੂਪਸ, ਉੱਥੇ ਵੀ ਜਿਹੜੇ ਕੈਲੀਫੋਰਨੀਆ ਦੇ ਗਵਰਨਰ ਨੇ ਗੈਵਨ ਨਿਊਸਮ, ਉਹਨਾਂ ਨਾਲ ਸਲਾਹ ਨਹੀਂ ਕੀਤੀ ਗਈ ਸੀ। ਸੋ ਸਲਾਹ ਇੱਥੇ ਵੀ ਨਹੀਂ ਕੀਤੀ ਗਈ, ਪਰ ਰੌਲਾ ਇਸ ਮਾਮਲੇ ਦੇ ਵਿੱਚ ਹੈ ਕਿ ਕੀ ਇਦਾਂ ਕੀਤਾ ਜਾਂਦਾ ਜਾਂ ਰੋਕਿਆ ਜਾਂਦਾ। ਟਰੰਪ ਇਹ ਕਹਿੰਦੇ ਆ ਕਿ ਮੈਂ ਰਾਸ਼ਟਰਪਤੀ ਹਾਂ ਤੇ ਮੈਂ ਕਿਤੇ ਵੀ ਫੌਜ ਭੇਜ ਸਕਦਾ। ਉਹਨਾਂ ਦੇ ਸਪਸ਼ਟ ਸ਼ਬਦ ਆ, ਉਹ ਕਹਿੰਦੇ, "I am the president, I can do what I want if the country is in danger." Governor ਨੇ ਇਸ ਗੱਲ ਦਾ ਜਵਾਬ ਇਹ ਦਿੱਤਾ ਕਿ ਤੁਸੀਂ ਇਹ ਨਹੀਂ ਕਰ ਸਕਦੇ, ਤੁਸੀਂ ਉਹ ਨਹੀਂ ਕਰ ਸਕਦੇ ਜੋ ਕੁਝ ਤੁਸੀਂ ਕਰਨਾ ਚਾਹੁੰਦੇ ਆ। ਤੇ ਉਹ ਕਹਿੰਦੇ ਵੀ ਜਿਹੜੀ ਲੋਕਲ ਪੁਲਿਸ ਆ, ਉਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਹੁਣ ਇੱਥੇ ਇਹ ਗੱਲ ਇਸ ਕਰਕੇ ਵੀ ਮਹੱਤਵਪੂਰਨ ਆ ਕਿ ਜਿਹੜੀ ਡੀਸੀ ਦੇ ਵਿੱਚ ਸਾਰੀ ਪੁਲਿਸ ਦਾ ਕੰਟਰੋਲ ਰਾਸ਼ਟਰਪਤੀ ਟਰੰਪ ਦੇ ਕੋਲ ਆ, ਉੱਥੇ ਹੋ ਸਕਦਾ ਕਿਉਂਕਿ ਡੀਸੀ ਦੇ ਵਿੱਚ ਗਵਰਨਰ ਨਹੀਂ ਹੁੰਦਾ, ਉਹ ਇੱਕ ਵੱਖਰਾ ਜਿਹੜਾ ਟੈਰੀਟਰੀ ਆ। ਇਹ ਸਟੇਟ ਜਿਹੜੀ ਇਲੀਨੋਇਸ ਦੇ ਵਿੱਚ ਸ਼ਿਕਾਗੋ ਦੇ ਵਿੱਚ ਸਿੱਧਾ ਭੇਜਣਾ, ਇਹ ਮਾਮਲਾ ਇੱਥੇ ਹੋਰ ਆ। ਸੋ ਲਾਸ ਐਂਜਲਸ ਦੇ ਵਿੱਚ ਇਸ ਸਾਲ ਦੇ ਸ਼ੁਰੂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜਾ ਕਾਨੂੰਨ ਦੀ ਵਰਤੋਂ ਕਰਕੇ ਰਾਸ਼ਟਰਪਤੀ ਨੇ ਭੇਜੇ ਸੀ ਉੱਥੇ ਟਰੂਪਸ ਔਰ ਪ੍ਰੋਟੈਸਟ ਤੋਂ ਬਾਅਦ ਕੋਰਟ ਹਜੇ ਵੀ ਉਸ ਗੱਲ ਦੇ ਉੱਤੇ ਫੈਸਲਾ ਨਹੀਂ ਕਰ ਸਕੀ ਵੀ ਉਹ ਲੀਗਲ ਸੀ ਜਾਂ ਲੀਗਲ ਨਹੀਂ ਸੀ। ਸ਼ਿਕਾਗੋ ਦੇ ਵਿੱਚ ਕਹਿੰਦੇ ਆ ਕਿ ਇੱਥੇ ਕੋਈ ਬਾਗੀ ਨਹੀਂ ਹੈ, ਕੋਈ ਰਿਬੈਲੀਅਨ ਨਹੀਂ ਹੈ, ਕੋਈ ਲੀਗਲ ਕੇਸ ਜਿਹੜਾ, ਸੋ ਲੀਗਲ ਕੇਸ ਜਿਹੜਾ ਬਹੁਤ ਕਮਜ਼ੋਰ ਹੋਊਗਾ ਤੇ ਇੱਥੇ ਇਹ ਟਰੰਪ ਹਾਰ ਜਾਣਗੇ। ਸੋ ਇਹ ਮੂਵ ਜਿਹੜਾ ਇਹ ਵੀ ਦੱਸਦਾ ਹੈ ਕਿ ਟਰੰਪ ਐਡਮਿਨਿਸਟ੍ਰੇਸ਼ਨ ਕਿੰਨੀ ਜ਼ਿਆਦਾ ਅਗਰੈਸਿਵ ਆ ਇਸ ਇਮੀਗ੍ਰੇਸ਼ਨ ਦੇ ਉੱਤੇ। ਤੇ ਜੇ ਜਿਹੜਾ ਹੈਗਾ ਆ ਕਿ ਲੀਗਲ ਲੜਾਈ ਇਹਦੇ ਉੱਤੇ ਸ਼ੁਰੂ ਹੁੰਦੀ ਆ, ਪੋਲੀਟੀਕਲ ਫਾਈਟ ਸ਼ੁਰੂ ਹੁੰਦੀ ਆ, ਜ਼ਿਆਦਾ ਟੈਨਸ਼ਨ ਇਸ ਜਿਹੜੀ ਹੋ ਸਕਦੀ ਆ ਵਾਸ਼ਿੰਗਟਨ ਦੇ ਵਿੱਚ ਤੇ ਲੋਕਲ ਗਵਰਨਮੈਂਟ ਦੇ ਵਿੱਚ। ਇਹ ਮੁੱਦਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਆਦਾ ਹੋ ਸਕਦਾ। ਸਟੇਟਾਂ ਦੇ ਨਾਲ ਫੈਡਰਲ ਸਰਕਾਰ ਦਾ ਪਹਿਲਾਂ ਰੌਲਾ ਚੱਲ ਰਿਹਾ। ਰੌਲਾ ਇਹ ਆ ਕਿ ਫੈਡਰਲ ਸਰਕਾਰ ਸਿੱਧਾ ਕੰਟਰੋਲ ਕਰਨਾ ਚਾਹੁੰਦੀ ਹੈ, ਫੈਡਰਲ ਸਰਕਾਰ ਇਹ ਕਹਿੰਦੀ ਆ ਕਿ ਸਟੇਟਾਂ ਕੁਝ ਨਹੀਂ ਕਰ ਰਹੀਆਂ। ਹੁਣ ਆਹ ਜਿਹੜਾ ਮਾਮਲਾ ਆ ਕਿ ਟਰੰਪ ਐਡਮਿਨਿਸਟ੍ਰੇਸ਼ਨ ਸ਼ਿਕਾਗੋ ਦੇ ਨੇੜੇ ਜਿਹੜਾ ਨੇਵੀ ਬੇਸ ਆ, ਨੇਵਲ ਸਟੇਸ਼ਨ ਗ੍ਰੇਟ ਲੇਕਸ ਆ, ਉੱਥੇ ਆਈਸ ਦੀ ਹੱਬ ਬਣਾਉਣਾ ਚਾਹੁੰਦੇ, ਆਈਸ ਦੀਆਂ ਆਪਰੇਸ਼ਨਸ ਦੀ ਜਿਹੜੀ ਇਮੀਗ੍ਰੇਸ਼ਨ ਐਨਫੋਰਸਮੈਂਟ ਆ। ਇਸ ਗੱਲ ਦਾ ਹੁਣ ਭਵਿੱਖ ਕੀ ਹੁੰਦਾ, ਇਹ ਬਹੁਤ ਵੱਡਾ ਸਵਾਲ ਆ।
ਇੱਕ ਮਾਮਲਾ ਇਹ ਆ ਕਿ ਕੁਝ ਗੱਲਾਂ ਹੁਣ ਸਾਹਮਣੇ ਆ ਰਹੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਵਾਪਰੀਆਂ। ਉਹਨਾਂ ਦੇ ਵਿੱਚੋਂ ਇੱਕ ਇਹ ਆ ਕਿ ਟੌਪ CIA ਦੀ ਐਕਸਪਰਟ, ਜਿਹੜੀ ਰਸ਼ੀਆ ਦੇ ਉੱਤੇ ਐਕਸਪਰਟ ਸੀ, ਕਿਉਂਕਿ ਉੱਥੇ ਅਲੱਗ-ਅਲੱਗ ਜਿਹੜੇ ਲੋਕ ਨੇ ਅਲੱਗ-ਅਲੱਗ ਮੁੱਦਿਆਂ ਦੇ ਉੱਤੇ ਮਾਹਰ ਹੁੰਦੇ, ਰਸ਼ੀਆ ਦੇ ਵਿੱਚ ਮੁਹਾਰਤ ਸੀ। 29 ਸਾਲ ਦੀ ਸਰਵਿਸ, ਉਹਦੀ ਜਿਹੜੀ ਸਿਕਿਉਰਿਟੀ ਕਲੀਅਰੈਂਸ ਨਹੀਂ ਹੋਈ ਕਿ ਜਿਹੜੀ ਜਦੋਂ ਉਹਨੇ ਟਰੰਪ ਨੂੰ ਅਲਾਸਕਾ ਦੇ ਵਿੱਚ ਜਿਹੜਾ ਸਮਿਟ ਹੋਇਆ ਸੀ, ਰੂਸ ਤੇ ਯੂਕਰੇਨ ਦੀ ਲੜਾਈ ਰੋਕਣ ਦੇ ਲਈ ਦੋ ਸਮਿਟ ਹੋਏ ਆ, ਤੀਜਾ ਹਜੇ ਹੋਣਾ ਆ। ਪਹਿਲਾ ਸੀਗਾ ਡੋਨਲਡ ਟਰੰਪ ਤੇ ਵਲਾਦੀਮੀਰ ਪੁਤਿਨ ਅਲਾਸਕਾ ਦੇ ਵਿੱਚ ਇਕੱਠੇ ਹੋਏ ਆ। ਉੱਥੇ ਇਕੱਠੇ ਹੋ ਕੇ ਇਹਨਾਂ ਨੇ ਗੱਲਬਾਤ ਕਰਨੀ ਸੀ ਕਿ ਲੜਾਈ ਰੋਕੀ ਜਾਵੇ। ਦੂਜਾ ਸਮਿਟ ਇੱਥੇ ਵਾਈਟ ਹਾਊਸ ਦੇ ਵਿੱਚ ਹੋਇਆ, ਜਿੱਥੇ ਵਲਾਦੀਮੀਰ ਜ਼ੇਲੈਂਸਕੀ ਯੂਕਰੇਨ ਦੇ ਰਾਸ਼ਟਰਪਤੀ ਆਏ ਤੇ ਯੂਰਪੀਅਨ ਲੀਡਰ ਆਏ ਆ। ਤੀਜਾ ਹੁਣ ਹੋਣਾ ਆ, ਜਿਹੜਾ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਪਰ ਉਹਦੀ ਆਸ ਕੀਤੀ ਜਾ ਰਹੀ ਵੀ ਹੋਣਾ ਆ। ਉਹ ਜਿਹੜਾ ਤੀਜਾ ਹੋਣਾ ਆ, ਉਹ ਹੋਣਾ ਆ ਜਿਹੜਾ ਵਲਾਦੀਮੀਰ ਪੁਤਿਨ ਤੇ ਵਲਾਦੀਮੀਰ ਜ਼ੇਲੈਂਸਕੀ ਦੇ ਵਿਚਕਾਰ, ਜਿਹਦੇ ਬਾਰੇ ਹੁਣ ਸ਼ੱਕ ਆ ਵੀ ਉਹ ਸ਼ਾਇਦ ਨਾ ਹੋਵੇ। ਜਿਹੜਾ ਪਹਿਲਾ ਸਮਿਟ ਹੋਇਆ, ਪਹਿਲੇ ਸਮਿਟ ਦੇ ਵਿੱਚ ਇਸ CIA ਦੀ ਐਕਸਪਰਟ ਨੇ ਬਹੁਤ ਸਾਰਾ ਕੰਮ ਕੀਤਾ ਔਰ ਉਹਦੇ ਤੋਂ ਬਾਅਦ ਜਦੋਂ ਹੀ ਜਿਹੜਾ ਜਿੰਨਾ ਉਹਨਾਂ ਨੇ ਟਰੰਪ ਦੀ ਹੈਲਪ ਕੀਤੀ ਇਸ ਗੱਲ ਨੂੰ ਤਿਆਰ ਕਰਨ ਦੇ ਲਈ ਜਾਂ ਇਸ ਗੱਲ ਸਾਰੇ ਕੁਛ ਦੇ ਵਿੱਚ, ਉਸ ਤੋਂ ਫੌਰਨ ਬਾਅਦ ਉਹਨੂੰ ਫਾਇਰ ਕਰ ਦਿੱਤਾ ਗਿਆ। ਫਾਇਰ ਕਰ ਦਿੱਤਾ ਗਿਆ ਕਿ ਉਹਨੂੰ ਕਲੀਅਰੈਂਸ ਨਹੀਂ ਦਿੱਤੀ ਗਈ, ਸਿਕਿਉਰਿਟੀ ਕਲੀਅਰੈਂਸ ਨਹੀਂ ਦਿੱਤੀ। ਜੋ ਸਿਕਿਉਰਿਟੀ ਕਲੀਅਰੈਂਸ ਨਹੀਂ ਦਿੱਤੀ, ਉਹ ਡਾਟਾ ਐਕਸੈਸ ਨਹੀਂ ਕਰ ਸਕਦੀ ਤੇ ਉਹਦੀ ਨੌਕਰੀ ਜਾਂਦੀ ਲੱਗੀ। ਇਹਦਾ ਮਤਲਬ ਕੀ ਆ? ਕਲੀਅਰੈਂਸ ਤੋਂ ਬਿਨਾਂ ਉਹ ਕਲਾਸੀਫਾਈਡ ਇਨਫੋਰਮੇਸ਼ਨ ਨਹੀਂ ਦੇਖ ਸਕਦੀ, ਜਿਹੜੀ ਕਿ ਆਬਵੀਅਸਲੀ ਉਹਦਾ ਕੈਰੀਅਰ ਜਿਹੜਾ ਉਹਦੇ ਨਾਲ ਹੀ ਖਤਮ ਹੋ ਗਿਆ ਤੇ ਜਿਹੜੀ ਉਹਦੀਆਂ ਓਵਰਸੀਜ਼ ਅਸਾਈਨਮੈਂਟਸ ਹੋਣੀਆਂ ਸੀ, ਉਹ ਸਾਰੀ ਪਲਾਨ ਜਿਹੜੀ ਆ ਉਹ ਖਤਮ ਹੋ ਗਈ। ਜਿਹੜੀ ਤੁਲਸੀ ਗਬਾਰਡ ਆ, ਉਹਨਾਂ ਨੇ ਇੱਕ ਮੈਮੋ ਇਸ਼ੂ ਕੀਤਾ ਜਿਹਦੇ ਵਿੱਚ ਉਹਨਾਂ ਨੇ ਕਲੀਅਰੈਂਸ ਨੂੰ ਰਿਵੋਕ ਕਰ ਦਿੱਤਾ। 37 ਜਿਹੜੇ ਸੀਨੀਅਰ ਇੰਟੈਲੀਜੈਂਸ ਅਫੀਸ਼ੀਅਲਸ ਨੇ, ਉਹਨਾਂ ਦੇ ਉੱਤੇ ਦੋਸ਼ ਇਹ ਲਾਇਆ ਗਿਆ ਕਿ ਇਹ ਇੰਟੈਲੀਜੈਂਸ ਦਾ ਰਾਜਨੀਤੀਕਰਨ ਕਰ ਰਹੇ ਆ। ਬਹੁਤ ਸਾਰੇ ਜਿਹੜੇ ਹੋਰ ਅਫੀਸ਼ੀਅਲ ਸੀਗੇ, ਉਹ ਕਹਿੰਦੇ ਕਿ ਇਹ ਸਾਡੀ ਲਈ ਗਲਤ ਆ। ਜਿਹੜਾ ਕੈਰੀਅਰ ਐਕਸਪਰਟ ਕਹਿੰਦੇ ਆ ਕਿ ਇਹ ਮਤਲਬ ਉਸ ਤਰੀਕੇ ਦੇ ਨਾਲ ਨਹੀਂ ਹੋ ਰਿਹਾ ਜਿਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਸੀ। ਜਿਹੜੇ NSA ਦੇ ਲੀਡਰ ਨੇ, US cyber command ਆ, ਡਿਫੈਂਸ ਇੰਟੈਲੀਜੈਂਸ ਏਜੰਸੀ ਆ ਤੇ ਦੂਜੇ ਜਿਹੜੇ ਸੀਨੀਅਰ ਸਪੈਸ਼ਲਿਸਟ ਨੇ, ਉਹਨਾਂ ਨੂੰ ਵੀ ਆਪਣੇ ਅਹੁਦਿਆਂ ਤੋਂ ਹਟਾਇਆ ਗਿਆ, ਪੂਰੀ ਦੀ ਪੂਰੀ ਰੱਦੋ ਬਦਲ ਕਰ ਦਿੱਤੀ ਗਈ ਹੈ। ਹੁਣ ਇਹਦੇ ਨਾਲ ਹੋਊਗਾ ਕਿ ਬਹੁਤ ਸਾਰੇ ਜਿਹੜੇ ਟਾਰਗੇਟ ਕੀਤੇ ਗਏ ਆ, ਰਸ਼ੀਆ ਤੇ ਯੂਕਰੇਨ ਮਾਮਲੇ ਦੇ ਉੱਤੇ ਉਹਨਾਂ ਦੀ ਮੁਹਾਰਤ ਸੀ, ਸਪੈਸ਼ਲਾਈਜੇਸ਼ਨ ਸੀਗੀ। ਮਤਲਬ ਇਹ ਆ ਕਿ ਜਦੋਂ ਤੁਸੀਂ ਉਹ ਬੰਦੇ ਕੱਢ ਦਿੱਤੇ ਜਿਨ੍ਹਾਂ ਦਾ 30-30 ਸਾਲਾਂ ਦਾ, 3-3 ਦਹਾਕਿਆਂ ਦਾ ਇਸ ਮਾਮਲੇ ਦੇ ਉੱਤੇ ਤਜਰਬਾ ਸੀਗਾ, ਉਹ ਤੁਹਾਡੀ ਸਾਰੀ ਜਿਹੜੀ ਕਈ ਦਹਾਕਿਆਂ ਦੀ ਜਿਹੜੀ ਨੌਲੇਜ ਸੀ ਉਹ ਵੀ ਜਾਂਦੀ ਲੱਗੀ, ਜਿਹੜੀ ਕਿ ਇਸ ਵੇਲੇ ਉਹਦੀ ਲੋੜ ਸੀਗੀ। CIA ਦੇ ਜਿਹੜੇ ਐਨਾਲਿਸਟ ਨੇ ਉਹ ਇਸ ਵੇਲੇ ਡਰ ਰਹੇ ਆ ਕਿ ਜਿਹੜੀ ਇੰਟੈਲੀਜੈਂਸ ਦੀ ਰਿਪੋਰਟਿੰਗ ਕਰਨੀ ਹੈ, ਜੇ ਉਹ ਟਰੰਪ ਦੇ ਨਾਲ ਕੰਟਰਾਡਿਕਟ ਕਰ ਗਈ, ਮਤਲਬ ਜੇ ਉਹ ਰਾਸ਼ਟਰਪਤੀ ਟਰੰਪ ਦੀਆਂ ਨੀਤੀਆਂ ਦੇ ਅਨੁਸਾਰ ਨਾ ਹੋਈ ਤੇ ਉਹਨਾਂ ਦੀ ਨੌਕਰੀ ਵੀ ਜਾ ਸਕਦੀ ਹੈ। ਟਰੰਪ ਤੇ ਗਬਾਰਡ ਨੇ ਬਹੁਤ ਲੰਬਾ ਸਮਾਂ 2017 ਦੇ ਵਿੱਚ ਖਾਸ ਕਰਕੇ ਜਿਹੜੀ ਇੰਟੈਲੀਜੈਂਸ ਆਪਣੇ ਅਸੈਸਮੈਂਟ ਆ ਰਸ਼ੀਆ ਦੀ, ਕਿੱਦਾਂ ਉਹਨੇ ਟਰੰਪ ਦੀ ਮਦਦ ਕੀਤੀ ਆ, ਉਹਦੇ ਉੱਤੇ ਕੰਮ ਕੀਤਾ। ਸੋ ਉਸ ਮਾਮਲੇ ਦੇ ਵਿੱਚ ਵੀ ਐਕਸਪਰਟ ਇਹ ਵੀ ਕਹਿ ਰਹੇ ਆ ਕਿ ਬਿਨਾਂ ਇਹਨਾਂ ਮਾਹਰ ਐਨਾਲਿਸਟ ਦੇ ਪ੍ਰੈਜ਼ੀਡੈਂਟ ਜਾਂ ਤਾਂ ਇਗਨੋਰ ਕਰ ਦੇਣਗੇ ਜਾਂ ਜਿਹੜੀ ਆ ਕ੍ਰਿਟੀਕਲ ਇੰਟੈਲੀਜੈਂਸ ਨੂੰ ਦੁਬਾਰਾ ਉਹਨਾਂ ਨੂੰ ਮਿਲੂਗੀ ਨਹੀਂ, ਜਿਹੜੀ ਖਾਸ ਤੌਰ ਦੇ ਉੱਤੇ ਜਿਹੜੀਆਂ ਐਡਵਾਈਜ਼ਰੀਜ਼ ਨੇ ਪੁਤਨ ਵਾਲੇ ਮਾਮਲੇ ਦੇ ਵਾਂਗੂ। ਸੋ ਇੱਕ ਨਵੀਂ ਚਿੰਤਾ ਆ। ਟਰੰਪ ਅਸਲ ਦੇ ਵਿੱਚ ਰਿਲਾਈ ਕਰਦੇ ਆਪਣੇ ਜਿਹੜੇ ਵਫਾਦਾਰ ਬੰਦੇ ਨੇ, ਰਾਇਲ ਐਸੋਸੀਏਟਸ ਨੇ, ਬਿਜ਼ਨਸ ਫਰੈਂਡਸ ਨੇ, ਜਿਹੜੇ ਇੰਟੈਲੀਜੈਂਸ ਐਕਸਪਰਟਸ ਨੇ, ਉਹਨਾਂ ਦੇ ਉੱਤੇ ਉਹ ਬਹੁਤਾ ਯਕੀਨ ਨਹੀਂ ਕਰਦੇ। ਇਹਦੇ ਨਾਲ ਕ੍ਰਿਟਿਕਸ ਇਹ ਕਹਿ ਰਹੇ ਆ ਕਿ ਬਹੁਤ ਸਾਰੀ ਜਿਹੜੀ ਐਕਸਪਰਟੀਜ਼ ਆ ਉਹ ਜਾਂਦੀ ਲੱਗੂਗੀ। ਹੁਣ ਇਹਨੇ ਜਦੋਂ ਇਹਨੂੰ ਹਟਾਇਆ ਗਿਆ, ਇਹਨੇ ਕਾਫੀ ਜ਼ਿਆਦਾ ਜਿਹੜੀ ਮਦਦ ਕੀਤੀ ਆ ਇਹਨਾਂ ਦੀ, ਪੁਤਨ ਦੇ ਨਾਲ ਜਿਹੜਾ ਸਮਿਟ ਸੀਗਾ ਉਹਦੀ ਪ੍ਰੈਪਰੇਸ਼ਨ ਦੇ ਵਿੱਚ। ਲਗਭਗ 3 ਦਹਾਕੇ ਨੇ CIA ਦੇ ਵਿੱਚ ਆਪਣਾ ਕੈਰੀਅਰ ਲਾਇਆ, ਉਹ ਵੀ ਖਾਸ ਤੌਰ ਦੇ ਉੱਤੇ ਜਿਹੜੀ ਰਸ਼ੀਆ ਦੇ ਉੱਤੇ ਐਕਸਪਰਟ ਕਰਨ ਤੇ। ਔਰ ਦੂਜਾ ਗੱਲ, ਇਹਦਾ ਰਿਕਾਰਡ ਕੋਈ ਨਹੀਂ ਹੈ ਕੋਈ ਜਿਹੜੀ ਪਾਰਟੀਸਨਸ਼ਿਪ ਦਾ ਵੀ ਇਹ ਇੱਕ ਪਾਰਟੀ ਦੀ ਸਪੋਰਟ ਕਰਦੀ ਸੀ, ਜਿਹੜੀ ਡੈਮੋਕ੍ਰੈਟਸ ਦੀ ਜਾਂ ਰਿਪਬਲਿਕਨ, ਇਦਾਂ ਦੀ ਕੋਈ ਗੱਲ ਨਹੀਂ ਹੈ। ਕੋਈ ਪਬਲਿਕ ਪੋਲੀਟੀਕਲ ਐਕਟੀਵਿਟੀ ਨਹੀਂ ਹੈ, ਨਾ ਹੀ ਇਹਨੇ ਟਰੰਪ ਨੂੰ ਕ੍ਰਿਟਿਸਾਈਜ਼ ਕੀਤਾ ਕਦੇ। ਸੋ ਉਹਨੇ ਮਤਲਬ ਇੱਕ ਵੱਡੀ ਜਿਹੜੀ ਪ੍ਰੈਸਟੀਜੀਅਸ ਪੋਸਟ ਸੀ ਯੂਰਪ ਦੇ ਵਿੱਚ ਇਹਨੂੰ ਮਿਲਣੀ ਸੀ, ਜਿਹਨੂੰ CIA ਦੇ ਡਾਇਰੈਕਟਰ ਨੇ ਪਹਿਲਾਂ ਹੀ ਅਪਰੂਵ ਕਰ ਦਿੱਤਾ ਸੀ। ਸੋ ਹੁਣ ਇਹ ਮਤਲਬ ਦੂਜੇ ਜਿਹੜੇ 37 ਹੋਰ ਅਫੀਸ਼ੀਅਲ ਫਾਇਰ ਕੀਤੇ ਆ, ਉਹਨਾਂ ਦੇ ਵਿੱਚ ਇਹ ਵੀ ਆ ਗਈ ਤੇ ਇਹ ਮੰਨਿਆ ਜਾ ਰਿਹਾ ਕਿ ਉਹਦੇ ਨਾਲ ਧੱਕਾ ਸੀ। ਰਾਸ਼ਟਰਪਤੀ ਟਰੰਪ ਨੇ ਜਿਹੜੀਆਂ ਸਟੇਟਸ ਨੇ ਜਾਂ ਟੈਰੀਟੋਰੀਜ਼ ਨੇ, ਉਹਨਾਂ ਨੂੰ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਤੁਹਾਡੀ ਫੈਡਰਲ ਫੰਡਿੰਗ ਬੰਦ ਹੋ ਸਕਦੀ ਆ, ਖਾਸ ਤੌਰ ਦੇ ਉੱਤੇ ਜਿਹੜੀ ਆ S/e/x Education programs ਦੇ ਸਬੰਧ ਦੇ ਵਿੱਚ। ਹੁਣ ਇਹਦਾ ਕਾਰਨ ਕੀ ਹੈ? ਸਰਕਾਰ ਇਹ ਕਹਿੰਦੀ ਹੈ ਕਿ ਇਹ ਪ੍ਰੋਗਰਾਮ ਜੈਂਡਰ ਆਇਡੈਂਟੀਟੀ ਨੂੰ ਮੈਂਸ਼ਨ ਕਰਦੇ ਆ ਜਾਂ ਟਰਾਂਸਜੈਂਡਰ ਲੋਕਾਂ ਨੂੰ, ਇਹਨੂੰ ਹੁਣ ਅਨਐਕਸੈਪਟੇਬਲ ਮੰਨਿਆ ਜਾ ਰਿਹਾ, ਅਸੀਂ ਇਸ ਮਾਮਲੇ ਦੇ ਉੱਤੇ ਫੰਡਿੰਗ ਨਹੀਂ ਦੇਣੀ। ਜਦੋਂ ਬਾਈਡਨ ਜਿਹੜੇ ਰਾਸ਼ਟਰਪਤੀ ਸੀਗੇ, ਡੈਮੋਕ੍ਰੈਟਸ ਪਾਲਿਸੀ ਸੀਗੀਆਂ, ਉਸ ਵੇਲੇ ਮਾਮਲਾ ਹੋਰ ਸੀ। 40 ਅਮਰੀਕਾ ਦੀਆਂ ਸਟੇਟਾਂ, 5 ਟੈਰੀਟਰੀਜ਼ ਤੇ ਵਾਸ਼ਿੰਗਟਨ DC, ਸਾਰਿਆਂ ਨੂੰ ਜਿਹੜਾ ਇਸ ਵੇਲੇ ਨੋਟਿਸ ਦੇ ਉੱਤੇ ਨੇ, ਸਾਰਿਆਂ ਨੂੰ ਮਤਲਬ ਉਹ ਕਹਿ ਦਿੱਤਾ ਗਿਆ ਆ। ਜਿਹੜੇ ਐਕਟਿੰਗ HHS assistant secretary ਨੇ ਐਂਡਰਿਓ ਗ੍ਰੈਡੀਸਨ, ਉਹਨਾਂ ਨੇ ਇਹ ਕਿਹਾ ਕਿ ਜਿਹੜੀ ਫੈਡਰਲ ਮਨੀ ਆ, ਇਹ ਹੁਣ ਜਿਹੜਾ ਇੱਕ ਬਹੁਤ ਖਤਰਨਾਕ ਵਿਚਾਰਧਾਰਕ ਏਜੰਡਾ, ਜਿਹਨੂੰ ਉਹਨਾਂ ਨੇ ਕਿਹਾ ਕਿ ਡੇਂਜਰਸ ਆਈਡੀਓਲੋਜੀਕਲ ਏਜੰਡਾ ਆ, ਅਸੀਂ ਉਹਨੂੰ ਫੰਡ ਕਰਨ ਦੇ ਲਈ ਕੇਂਦਰ ਸਰਕਾਰ ਦਾ ਪੈਸਾ ਨਹੀਂ ਦੇ ਸਕਦੇ। ਪ੍ਰੋਗਰਾਮ ਆਲਰੇਡੀ ਅਪਰੂਵ ਹੋ ਚੁੱਕਿਆ, ਫੈਡਰਲ ਸਰਕਾਰ ਨੇ ਪਹਿਲਾਂ ਅਪਰੂਵ ਕਰ ਚੁੱਕੇ ਇਹ ਐਜੂਕੇਸ਼ਨ ਪ੍ਰੋਗਰਾਮ ਤੇ ਇਹਨਾਂ ਨੂੰ ਫੰਡਿੰਗ ਆਉਂਦੀ ਵੀ ਰਹੀ ਹੈ। ਹੁਣ ਇਹ ਜਿਹੜਾ ਹੈਗਾ ਆ ਕਿ ਜਿਹੜੀ Administration for Children and Families ਆ, ਉਹ ਇਹ ਕਹਿੰਦੇ ਆ ਕਿ ਜਿਹੜੇ ਕੁਝ ਪਾਠ ਨਿਆਣਿਆਂ ਨੂੰ ਪੜ੍ਹਾਏ ਜਾ ਰਹੇ ਆ, ਉਹ ਪ੍ਰੋਗਰਾਮ ਦੇ ਰੂਲਸ ਦੇ ਬਿਲਕੁਲ ਬਾਹਰ ਜਾ ਰਹੇ ਆ। ਸਟੇਟਸ ਤੇ ਸਾਰੀਆਂ ਟੈਰੀਟਰੀਜ਼ ਨੂੰ 60 ਦਿਨ ਦਿੱਤੇ ਗਏ ਆ ਕਿ ਤੁਸੀਂ ਕੋਈ ਵੀ ਜਿਹੜੀ ਲੈਂਗੁਏਜ, ਜਿਹੜੀ ਜੈਂਡਰ ਆਇਡੈਂਟੀਟੀ ਬਾਰੇ ਜਾਂ ਟਰਾਂਸਜੈਂਡਰ ਬਾਰੇ ਆਪਣੇ ਪ੍ਰੋਗਰਾਮ ਦੇ ਵਿੱਚੋਂ ਹਟਾ ਦਿਓ, ਨਹੀਂ ਤਾਂ ਤੁਹਾਡੀ ਫੰਡਿੰਗ ਜਿਹੜੀ ਬੰਦ ਆ। ਸੋ ਜੇ ਇਹ ਚੇਂਜ ਨਹੀਂ ਕਰਦੇ ਤਾਂ ਕਈ ਮਿਲੀਅਨ ਡਾਲਰ ਦੀ ਫੈਡਰਲ ਸੈਕਸ ਐਜੂਕੇਸ਼ਨ ਫੰਡ ਜਿਹੜਾ ਜਾਂਦਾ ਲੱਗ ਸਕਦਾ ਆ। ਅਪੋਨੈਂਟ ਇਹਨੂੰ ਇਹ ਕਹਿੰਦੇ ਆ ਕਿਸੇ ਦੇ LGBTQ+ inclusion ਜਿਹੜੀ ਐਜੂਕੇਸ਼ਨ ਦੇ ਵਿੱਚ ਆ, ਉਹਦੇ ਉੱਤੇ ਇਹ ਅਟੈਕ ਆ। ਵੱਡੀ ਤਸਵੀਰ ਇਹ ਆ ਕਿ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੱਡੇ ਜਿਹੜੇ ਉਹਨਾਂ ਦੇ ਕਹਿ ਲਓ ਕਿ ਐਫਰਟਸ ਨੇ ਕਿ ਜਿਹੜੀ ਫੈਡਰਲ ਐਜੂਕੇਸ਼ਨ ਜਾਂ ਹੈਲਥ ਪ੍ਰੋਗਰਾਮ ਆ, ਉਹਨੂੰ ਕੰਜ਼ਰਵੇਟਿਵ ਵਿਚਾਰਧਾਰਾ ਦੇ ਹਿਸਾਬ ਦੇ ਨਾਲ ਇਹ ਚਲਾਉਣਾ ਚਾਹੁੰਦੇ ਆ ਤੇ ਉਸੇ ਜਿਹੜਾ ਵੱਡੀ ਪਾਰਟ ਦਾ ਇੱਕ ਹਿੱਸਾ ਇਹ ਮੰਨਿਆ ਜਾ ਰਿਹਾ ਹੈ। ਸੋ ਜਿਹੜੇ ਬਹੁਤ ਸਾਰੇ ਟਰੰਪ ਦੇ ਸਪੋਰਟਰ ਨੇ, ਉਹ ਜੈਂਡਰ ਆਇਡੈਂਟੀਟੀ ਬਾਰੇ ਜਾਂ ਟਰਾਂਸਜੈਂਡਰ ਇਸ਼ੂ ਬਾਰੇ ਸਕੂਲਾਂ ਦੇ ਵਿੱਚ ਪੜ੍ਹਾਉਣ ਤੋਂ ਮਨਾ ਕਰਦੇ ਆ। ਇਹ ਦੱਸਦੇ ਆ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਉਹ ਕਹਿੰਦੇ ਕਿ ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆ। ਅਫੀਸ਼ੀਅਲਸ ਆਰਗੂ ਕਰਦੇ ਆ ਕਿ ਜੈਂਡਰ ਆਇਡੈਂਟੀਟੀ ਜਿਹੜੀ ਸੈਕਸ ਐਜੂਕੇਸ਼ਨ ਦੇ ਵਿੱਚ ਆ, ਇਹ ਮਤਲਬ ਬੱਚਿਆਂ ਦੇ ਦਿਮਾਗਾਂ ਨੂੰ ਜ਼ਹਿਰੀਲਾ ਕਰ ਰਹੀ ਆ, ਜਿਹੜੇ ਸ਼ਬਦ ਉਹ ਵਰਤ ਰਹੇ ਆ, ਤੇ ਇਹ ਕਿਤੇ ਜ਼ਿਆਦਾ ਨੁਕਸਾਨਦੇਹ ਦੱਸੀ ਜਾ ਰਹੀ ਆ। ਸੋ ਦੇਖੋ ਹੁਣ ਸਟੇਟ ਇਹਨਾਂ ਦੀਆਂ ਜਿਹੜੀਆਂ ਸਟੇਟਾਂ ਨੇ, 40 ਸਟੇਟਾਂ ਤੇ ਟੈਰੀਟਰੀਜ਼ ਇਹਨਾਂ ਦੀ ਗੱਲ ਮੰਨਦੀ ਹੈ ਤੇ ਜਾਂ ਉਹਨਾਂ ਦੇ ਉੱਤੇ ਕੋਈ ਹੋਰ ਕਾਰਵਾਈ ਹੁੰਦੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।